ਸ਼ੈਲਰ ਵਾਲੇ ਜਿਹੜੇ ਉੱਥੋਂ ਝੋਨਾ ਵਾਪਸ ਕਰ ਰਹੇ ਆ, ਤੇ ਉਹ ਕਿਸਾਨਾਂ ਦੀ ਜਿਹੜੀ ਸ਼ਰੇਆਮ ਲੁੱਟ ਕਰ ਰਹੇ ਆ, ਉਹ ਆੜ੍ਹਤੀਏ ਰਾਹੀਂ। ਕਈ ਵਾਰੀ ਪਿੰਡਾਂ 'ਚ ਲੋਕ ਬੈਠੇ ਆ, ਉਹਨਾਂ ਨੂੰ ਇਹ ਲੱਗਦਾ ਵੀ ਇਹ ਇਕੱਲੇ ਕਿਸਾਨਾਂ ਦਾ ਹੀ ਮੁੱਦਾ, ਜਿਹੜੇ ਆ ਆਪਣੇ ਜਥੇਬੰਦੀਆਂ ਵਾਲੇ ਬੈਠੇ ਆ ਤੇ ਇਹੀ ਹੱਲ ਕਰਵਾ ਕੇ ਦੇਣਗੇ। ਉਹ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਸੀ ਤੇ ਆਪਣੇ ਵਰਗਿਆਂ ਨੂੰ ਕਹਿੰਦਾ ਸੀਗਾ, ਤੁਸੀਂ ਕੁਝ ਕਰੋ ਯਾਰ, ਸਾਡਾ ਝੋਨਾ ਨਹੀਂ ਤੁਲਦਾਗਾ। 10-10 ਸਾਲ, 20-20 ਦਿਨ ਉਹ ਜਿਹੜੇ ਮੰਡੀਆਂ ਦੇ ਵਿੱਚ ਕਿਸਾਨ ਰੁਲੇ ਆ। ਪਰ ਇਹ ਆਪਾਂ ਨੂੰ ਸਮਝਣਾ ਪਊਗਾ, ਸਾਡੇ ਮਜ਼ਦੂਰ ਭਰਾ ਵੀ ਬੈਠੇ ਆ, ਕਿਉਂਕਿ ਜੇ ਮੰਡੀਕਰਨ ਖਤਮ ਹੋ ਗਿਆ ਤੇ ਮਜ਼ਦੂਰ ਨੇ ਵੀ ਖਤਮ ਹੋਣਾ ਹੈ। ਕਿਉਂਕਿ ਜਿਹੜੀ ਮਜ਼ਦੂਰਾਂ ਨਾਲ ਮੋਦੀ ਸਰਕਾਰ ਨੇ ਉਹ ਜਿਹੜਾ ਝੋਨਾ ਜੇ ਮੰਡੀਆਂ 'ਚ ਪਿਆ ਸੀ ਤਾਂ ਪਰਾਲੀ ਦੀ ਫਿਕਰ ਇਹਨਾਂ ਨੂੰ ਪਹਿਲਾਂ ਲੱਗ ਗਈ ਸੀ। ਇਹ ਸਾਰੇ ਸੰਯੁਕਤ ਕਿਸਾਨ ਮੋਰਚੇ ਨੇ ਉੱਥੇ ਵੀ ਮੰਗ ਬਹੁਤ ਜ਼ੋਰ ਨਾਲ ਉਠਾਈ ਸੀ ਕਿ ਅਸੀਂ ਸਰਕਾਰ ਦੀਆਂ ਇਹ ਚਾਲਾਂ ਕਿ ਜਿਹੜੇ ਛੋਟੇ ਕਿਸਾਨਾਂ ਨੂੰ ਖੇਤੀ ਦੇ ਸੈਕਟਰ ਚੋਂ ਬਾਹਰ ਕੀਤਾ ਜਾਵੇ ਤੇ ਇੱਥੇ ਵੱਡੇ ਵੱਡੇ ਜਿਹੜੇ ਪਲਾਂਟ ਕੱਢੇ ਜਾਣ ਤੇ ਜਿਹੜੇ ਅਡਾਨੀ ਅੰਬਾਨੀ ਵਰਗੇ ਵੱਡੇ ਬੰਦੇ ਉਹ ਇੱਥੇ ਖੇਤੀ ਕਰਨਗੇ। ਆ ਜਿਹੜੇ ਭਾਰਤਮਾਲਾ ਵਰਗੇ ਤੇ ਤਾਂ ਆਪਾਂ ਨੂੰ ਰੋਲਿਆ ਗਿਆ, ਉਹ ਕਿਸਾਨਾਂ ਨੂੰ ਡੀਏਪੀ ਨਹੀਂ ਮਿਲੀ। ਕਿਸੇ ਨੇ ਅੱਧਾ ਗੱਟਾ ਪਾ ਕੇ ਬੀਜੀ ਹੈ, ਕਿਸੇ ਨੇ ਕਿਵੇਂ ਕਣਕ ਦੀ ਬਿਜਾਈ ਉਹ ਸਿਰੇ ਲਾਈ ਹੈ। ਕਿਉਂਕਿ
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਮੈਂ ਬਖਤੌਰ ਸਿੰਘ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਏਕਤਾ ਮਾਲਵਾ। ਅੱਜ ਅਸੀਂ ਇੱਥੇ ਜੋ 26 ਨਵੰਬਰ 1920 ਨੂੰ ਇੱਕ ਮਿਸਾਲੀ ਸੰਘਰਸ਼ ਸ਼ੁਰੂ ਕੀਤਾ ਸੀ ਦਿੱਲੀ ਦੇ ਮੋਰਚੇ ਤੇ, ਉਹਦੀ ਅਸੀਂ ਵਰ੍ਹੇਗੰਢ ਮਨਾ ਰਹੇ ਹਾਂ। ਤੇ ਨਾਲ ਹੀ ਜਿਹੜਾ ਐਤਕੀਂ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਹੋਈ ਕਿਸਾਨਾਂ ਦੀ, ਕਿਸਾਨਾਂ ਦੇ ਝੋਨਾ ਉਹ ਕਾਟ ਲਾ ਕੇ ਤੋਲਿਆ ਗਿਆ। ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਜ਼ਿਮੀਂਦਾਰਾਂ ਦੀ ਕਾਟ ਲਾ ਕੇ ਝੋਨਾ ਤੋਲਿਆ ਗਿਆ, ਉਹਨਾਂ ਦੀ ਭਰਪਾਈ ਪ੍ਰਸ਼ਾਸਨ ਕਰਵਾਵੇ, ਨਹੀਂ ਅਸੀਂ ਕੋਈ ਵੱਡਾ ਸੰਘਰਸ਼ ਵਿੱਢਣ ਨੂੰ ਮਜਬੂਰ ਹੋਵਾਂਗੇ। ਇੱਕ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਿਸਾਨਾਂ ਨੂੰ, ਜੋ ਫਰੀਦਕੋਟ ਏਰੀਏ ਦੇ, ਸਾਦਿਕ ਏਰੀਏ ਦੇ ਜਾਂ ਕੋਈ ਹੋਰ ਵੀ ਏਰੀਏ ਦੇ ਕਿਸਾਨ ਹੈਗੇ ਆ, ਜਿਨ੍ਹਾਂ ਨੂੰ ਕਾਟ ਲਾ ਕੇ ਝੋਨਾ ਤੋਲਿਆ ਗਿਆ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਕਿ ਉਹ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਉਹਨਾਂ ਦੀ ਭਰਪਾਈ ਕਰਵਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋਧਾ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ।
ਅੱਜ ਦਾ ਜੋ ਪ੍ਰੋਗਰਾਮ ਹੈਗਾ, ਕਿਸ ਸੰਬੰਧ 'ਚ ਰੱਖਿਆ ਗਿਆ?
ਅੱਜ ਦਾ ਜੋ ਪ੍ਰੋਗਰਾਮ 2020 ਦੇ ਵਿੱਚ ਜੋ ਅੰਦੋਲਨ ਨੂੰ ਸਮਰਪਿਤ ਅੱਜ ਦਾ ਪ੍ਰੋਗਰਾਮ ਔਰ ਰਹਿੰਦੀਆਂ ਮੰਗਾਂ ਨੂੰ ਲੈ ਕੇ ਜੋ SKM ਦਾ ਪ੍ਰੋਗਰਾਮ ਰੱਖਿਆ ਗਿਆ, ਉਹਦੇ ਸੰਬੰਧ ਚ ਅਸੀਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਝੋਨੇ ਦੇ ਸੀਜ਼ਨ ਦੌਰਾਨ ਲੱਗੀ ਕੱਟ ਜਾਂ ਖੱਜਲ ਖੁਆਰੀ ਕਿਸਾਨਾਂ ਦੀ ਹੋਈ ਆ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਨਾਲ ਨਾਲ ਡੀਏਪੀ ਦਾ ਮਸਲਾ, ਨਾਲ ਨਾਲ ਹੁਣ ਯੂਰੀਆ ਦਾ ਸੰਕਟ ਬਣਿਆ ਹੋਇਆ, ਨਾਲ ਨਾਲ ਪ੍ਰਦੂਸ਼ਣ, ਜੋ ਕਿ ਕਿਸਾਨਾਂ ਨੂੰ ਮਜਬੂਰੀ ਵਸ, ਮੱਧ ਵਰਗ ਜਿਹੜਾ ਕਿਸਾਨ ਆ, 80% ਮੱਧ ਵਰਗ ਕਿਸਾਨ ਆ, ਜਿਨ੍ਹਾਂ ਕੋਲ ਮਸ਼ੀਨਰੀ ਦਾ ਕੋਈ ਮੁਹੱਈਆ ਹੈ ਨਹੀਂ, ਮਜਬੂਰੀ ਵਸ ਉਹਨਾਂ ਨੂੰ ਅੱਗ ਲਾਉਣੀ ਪੈਂਦੀ ਆ ਕੋਈ। ਤੇ ਇਹ ਸਰਕਾਰਾਂ ਜਿਹੜੀਆਂ ਇਹ ਪਰਚੇ ਕਰਨ ਤੇ ਤੁਲੀਆਂ ਹੋਈਆਂ, ਅਸੀਂ ਇਸ ਗੱਲ ਦੀ ਵੀ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ ਕਿ ਇਹਨਾਂ ਨੂੰ ਸਰਕਾਰਾਂ ਨੂੰ ਬਾਜ਼ ਆ ਜਾਣਾ ਚਾਹੀਦਾ, ਨਹੀਂ ਤਾਂ ਕੋਈ SKM ਦਾ ਤਿੱਖਾ ਪ੍ਰੋਗਰਾਮ, ਕੋਈ ਤਿੱਖੀ ਮੀਟਿੰਗ ਕਰਕੇ ਕੋਈ ਅਗਲੀ ਜਿਹੜੀ ਰਣਨੀਤੀ ਆ ਉਹ ਉਲੀਕਣ ਤੋਂ ਕੋਈ ਪਰਹੇਜ਼ ਨਹੀਂ ਕੀਤਾ ਜਾਊਗਾ। ਇੰਨੀਆਂ ਕੁ ਬੇਨਤੀਆਂ ਕਰਦਾ।
ਹਾਂਜੀ ਪ੍ਰਧਾਨ ਜੀ, ਅੱਜ ਦਾ ਜੋ ਪ੍ਰੋਗਰਾਮ ਹੈਗਾ, ਕੀ ਕਹਿਣਾ ਇਹਦੇ ਬਾਰੇ?
ਅੱਜ ਦਾ ਪ੍ਰੋਗਰਾਮ ਜੀ ਸਾਡਾ 26 ਨਵੰਬਰ 2020 ਨੂੰ ਵੱਡਾ ਸੰਘਰਸ਼ ਜੋ ਦਿੱਲੀ ਹੋਇਆ ਸੀ ਪਿੱਛੇ, ਉਹ ਸ਼ੁਰੂ ਹੋਇਆ ਸੀ ਔਰ ਵਰ੍ਹੇਗੰਢ ਮਨਾਉਣ ਵਾਸਤੇ ਇਹਦੀ 4 ਸਾਲ ਪੂਰੇ ਹੋਏ ਆ। ਇੱਕ ਤਾਂ ਉਹ ਯਾਦ ਕਰਦੇ ਆ ਕਿਉਂਕਿ ਇੱਕ ਸੰਸਾਰ ਦਾ ਇੱਕ ਵੱਡਾ ਸੰਘਰਸ਼ ਸੀ ਜਿਹੜਾ ਸਾਰੀ ਦੁਨੀਆ ਦੇ ਜਿਹਦਾ ਨਾਂ, ਜਿਸ ਸੰਘਰਸ਼ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਕਿ ਜਿਸ ਤਰੀਕੇ ਨਾਲ ਇੱਕ ਸਾਲ ਤੋਂ ਉੱਪਰ ਦਾ ਸਮਾਂ ਬਿਲਕੁਲ ਰੌਲੇ ਰੱਪੇ ਤੋਂ ਬਿਨਾਂ ਬਹਿ ਕੇ ਔਰ ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਉੱਥੋਂ ਆਏ ਸੀ, ਜਿਹਦੀ ਦੁਨੀਆ ਤੇ ਸਾਰੀ ਗੱਲ ਚੱਲੀ ਸੀ। ਇੱਕ ਤਾਂ ਉਸ ਦਿਨ ਨੂੰ ਯਾਦ ਕੀਤਾ ਜਾ ਰਿਹਾ ਕਿਉਂਕਿ ਚੰਗੇ ਮਾੜੇ ਝੱਖੜ ਝੋਲੇ ਜੋ ਅਸੀਂ ਉੱਥੇ ਝੁੱਲੇ ਸੀ, ਉਸ ਦਿਨ ਸਾਨੂੰ ਯਾਦ ਆ ਰਹੇ, ਜਿਸ ਤਰ੍ਹਾਂ ਜੋ ਸਾਡੇ ਨਾਲ ਸਮਾਂ ਉਹ ਇੱਕ ਸਾਲ ਦਾ ਬੀਤਿਆ, ਜਿਸ ਤਰ੍ਹਾਂ ਅਸੀਂ ਟੱਪਰੀਵਾਸ ਬਣ ਕੇ ਰਹੇ, ਉਹ ਸਾਰਾ ਕੁਝ ਅੱਜ ਸਾਨੂੰ ਯਾਦ ਆਇਆ। ਦੂਸਰਾ, ਜੋ ਸਰਕਾਰ ਦੀਆਂ ਨੀਤੀਆਂ ਜੋ ਕਾਲੇ ਕਾਨੂੰਨ ਰੱਦ ਤਾਂ ਕੀਤੇ ਸਨ, ਕੁਝ ਮੰਗਾਂ ਸਾਡੀਆਂ ਰਹਿੰਦੀਆਂ ਸਨ, ਪਰ ਸਰਕਾਰ ਦਾ ਜੋ ਮਨਸ਼ਾ ਹੈਗੀ ਹੈ, ਉਹ ਹਲੇ ਉਸੇ ਤਰ੍ਹਾਂ ਹੀ ਹੈ। ਸਾਡੀਆਂ ਜ਼ਮੀਨਾਂ ਨੂੰ ਖੋਹ ਕੇ ਕਾਰਪੋਰੇਟਾਂ ਨੂੰ ਦੇਣ ਦਾ ਜੋ ਮਸਲਾ ਹੈ, ਅਜੇ ਸਰਕਾਰ ਉਵੇਂ ਹੀ ਚਲਾ ਰਹੀ ਹੈ। ਉਹੀ ਮਸਲਾ ਉਹਦਾ ਜਿਹੜਾ ਸਭ ਤੋਂ ਵੱਡਾ ਸਾਹਮਣੇ ਇਸ ਵਾਰ ਆਇਆ ਝੋਨੇ ਦੀ ਫਸਲ ਤੇ। ਅਸੀਂ ਦੇਖਿਆ ਵੀ ਝੋਨੇ ਦੀ ਫਸਲ ਦਾ ਕੀ ਹਾਲ ਹੋਇਆ। 1 ਅਕਤੂਬਰ ਨੂੰ ਸ਼ੁਰੂ ਹੋਣਾ ਸੀ, ਤਕਰੀਬਨ ਮਹੀਨਾ ਸਾਰਾ ਐਂ ਟੱਪਿਆ, ਹਾਲੇ ਤੱਕ ਜੋ ਝੋਨੇ ਸਾਡੇ ਵਿਕਣ ਵਾਲੇ ਰਹਿੰਦੇ ਨੇ।
ਉਹਦਾ ਇੱਕ ਹੀ ਕਾਰਨ ਹੈ ਕਿ ਇੰਨਾ ਖੱਜਲ ਖਰਾਬ ਕੀਤਾ ਜਾਵੇ ਇਸ ਕਿਸਾਨ ਨੂੰ, ਇੰਨਾ ਦੁਖੀ ਕੀਤਾ ਜਾਵੇ ਕਿ ਕਿਸਾਨੀ ਤੋਂ ਬਾਹਰ ਕਿਸਾਨ ਆਪ ਹੀ ਹੋਣ ਦੀ ਸੋਚ ਲਵੇ। ਉਹਦੇ ਨਾਲ ਨਾਲ ਖਾਦ ਦਾ ਮਸਲਾ ਚੱਲਿਆ, ਡੀਏਪੀ ਦਾ, ਕਿਉਂਕਿ ਸਾਡੇ ਤਿੰਨ ਮਸਲੇ ਇਸ ਵਾਰ ਲਗਾਤਾਰ ਰਲੇ ਨੇ। ਝੋਨਾ ਫਸਲ ਮੰਡੀਆਂ ਦੇ ਵਿੱਚ ਪਈ ਸੀ, ਕਣਕ ਬੀਜਣ ਦਾ ਸਮਾਂ ਆ ਗਿਆ, ਡੀਏਪੀ ਨਹੀਂ ਮਿਲ ਰਹੀ ਸੀ। ਉਸ ਤੋਂ ਅੱਗੇ ਜੋ ਖੇਤਾਂ ਨੂੰ ਬਣਾਉਣ ਵਾਸਤੇ ਪਰਾਲੀ ਦਾ ਮਸਲਾ ਹੈਗਾ, ਉਹ ਹੱਲ ਨਹੀਂ ਹੋ ਰਿਹਾ ਸੀ। ਪਰਾਲੀ ਦੇ ਵਿੱਚ ਇੱਥੇ ਸਾਰੀਆਂ ਟੀਚਰਾਂ ਦੀਆਂ, ਬਿਜਲੀ ਬੋਰਡ ਦੀਆਂ, ਸਾਰੇ ਮਹਿਕਮੇ ਦੀਆਂ ਡਿਊਟੀਆਂ, ਕਿਸਾਨ ਨੂੰ ਪਤਾ ਨਹੀਂ ਕਿੱਡਾ ਵੱਡਾ ਕੋਈ ਲੁਟੇਰਾ ਜਾਂ ਕੀ ਡਾਕੂ ਜਾਂ ਕੀ ਗਿਣਿਆ ਗਿਆ, ਜਾਂ ਸਭ ਕੁਝ ਕਿਸਾਨ ਹੀ ਖਰਾਬ ਕਰ ਰਿਹਾ, ਸਾਰਾ ਵਾਤਾਵਰਨ ਕਿਸਾਨ ਹੀ ਖਰਾਬ ਕਰ ਰਿਹਾ, ਸਾਰੇ ਲੋਕਾਂ ਦੀ ਡਿਊਟੀ ਜੋ ਕਿਸਾਨਾਂ ਤੇ ਲਾ ਦਿੱਤੀ ਗਈ ਔਰ ਰੈੱਡ ਐਂਟਰੀਆਂ ਔਰ ਜੁਰਮਾਨੇ ਪਾਏ ਗਏ। ਇਹਦਾ ਮਤਲਬ ਇਹ ਨਹੀਂ ਹੈ ਕਿ ਕਿਸਾਨ ਦਾ ਧੂੰਆਂ ਬਹੁਤ ਜ਼ਿਆਦਾ ਹੈ ਜਾਂ ਦਿੱਲੀ ਜਾਂਦਾ ਹੈ, ਕੋਈ ਮਤਲਬ ਨਹੀਂ ਹੈ। ਅੱਜ ਧੂੰਆਂ ਅੱਗ ਲੱਗੀ, ਕੱਲ੍ਹ ਧੂੰਆਂ ਕਹਿੰਦੇ ਦਿੱਲੀ ਚਲਾ ਗਿਆ, ਇਹ ਨਹੀਂ ਹੈ। ਸਿਰਫ ਕਿਉਂਕਿ ਜਿਹੜਾ ਸਾਡੀਆਂ ਪਰਾਲੀ ਦੀਆਂ ਪੰਡਾਂ ਚੱਕਦੇ ਨੇ, ਫੈਕਟਰੀ ਚ ਜਾਂਦੇ ਆ, ਉੱਥੇ ਕੀ ਛੱਡਦਾ ਉਹ? ਉੱਥੇ ਉਹ ਧੂੰਆਂ ਹੀ ਛੱਡਦਾ ਹੈ। ਕਿੰਨੇ ਭੱਠੇ ਚੱਲਦੇ ਨੇ, ਕਿੰਨੇ ਵਹੀਕਲ ਚੱਲਦੇ ਨੇ, ਕੀ ਪ੍ਰਦੂਸ਼ਣ ਦਾ ਕੁਝ ਪਰਸੈਂਟ ਹੀ ਹੈ, 8-10% ਹੀ ਜੋ ਜਿਹੜਾ ਕਿਸਾਨ ਤਾਂ ਜਿਹੜਾ ਪ੍ਰਦੂਸ਼ਣ ਕਰਦਾ, ਤਾਂ ਉਹ ਵੀ ਦਿਨ ਹੁੰਦੇ ਨੇ, ਸਿਰਫ 15 ਦਿਨ ਹੁੰਦੇ ਨੇ, 15 ਦਿਨਾਂ ਦੇ ਵਿੱਚ ਕੋਈ ਸਾਰਾ ਕੁਝ ਹੋ ਜਾਂਦਾ ਹੈ। ਸਿਰਫ ਇੱਕੋ ਹੀ ਮਕਸਦ ਹੈਗਾ ਵੀ ਇਹ ਕਿਸਾਨ ਨੂੰ ਕਿਸ ਤਰ੍ਹਾਂ ਇੱਕ ਖੇਤੀ ਤੋਂ ਬਾਹਰ ਕਰਨਾ, ਕਾਰਪੋਰੇਟ ਨੂੰ ਕਿਵੇਂ ਲੈ ਕੇ ਆਉਣਾ ਹੈ। ਕਿਉਂਕਿ ਜੋ ਭਾਰਤਮਾਲਾ ਵਰਗੀਆਂ ਵੱਡੀਆਂ ਲਾਈਨਾਂ ਕੱਢੀਆਂ ਜਾ ਰਹੀਆਂ, ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ, ਉਹ ਸਾਡੇ ਵਾਸਤੇ ਨਹੀਂ ਕੱਢੀਆਂ ਜਾ ਰਹੀਆਂ। ਅਸੀਂ ਸਮਝਦੇ ਹਾਂ ਉੱਥੇ ਵਪਾਰਕ ਸਿਸਟਮ ਜੋ ਹੈਗਾ ਕਾਰਪੋਰੇਟਾਂ ਦਾ ਚਲਾਉਣਾ ਹੈਗਾ, ਪਰ ਉਹਦੇ ਵਾਸਤੇ ਅਸੀਂ ਦੱਸ ਦਈਏ ਸਰਕਾਰ ਨੂੰ, ਖਾਸ ਕਰਕੇ ਪੰਜਾਬ ਬਾਰੇ, ਕਿਉਂਕਿ ਆਪਣੇ ਸਾਰਾ ਦੇਸ਼ ਹੀ ਹੈ, ਕਿਉਂਕਿ ਅੱਗੇ ਸਾਰੇ ਭਾਰਤ ਨੇ ਸੰਘਰਸ਼ ਕੀਤਾ ਸੀ, ਪਰ ਪੰਜਾਬ ਬਾਰੇ ਕਹੀਏ ਤਾਂ ਪੰਜਾਬ ਤਾਂ ਇਸ ਤਰ੍ਹਾਂ ਕਦੇ ਨਹੀਂ ਹੋਣ ਦਿੰਦਾ। ਪੰਜਾਬ ਤਾਂ ਕਦੇ ਗਿਣਤੀ ਦੇ ਸਿੱਖ ਰਹਿ ਗਏ ਸੀ ਪੰਜਾਬ 'ਚ, ਪੁਰਾਣੀਆਂ ਗੱਲਾਂ ਕਰੀਏ, ਉਹ ਨਹੀਂ ਦਬੇ ਸੀ। ਪੰਜਾਬ ਤਾਂ ਹਮੇਸ਼ਾ ਡਟ ਕੇ ਮੁਕਾਬਲਾ ਕਰਦਾ ਹੈ। ਸਰਕਾਰ ਦੀਆਂ ਨੀਤੀਆਂ ਦਾ ਅਸੀਂ ਸੰਯੁਕਤ ਮੋਰਚੇ ਵੱਲੋਂ ਦੱਸਦੇ ਹਾਂ ਕਿ ਹੁਣ ਵਿਚਾਰ ਬਣਾਉਣੀ ਪਊਗੀ ਇਸ ਮਸਲੇ ਨੂੰ, ਇਸ ਵਾਰ ਦੇ ਮਸਲੇ ਨੂੰ ਲੈ ਕੇ ਪਰਾਲੀ ਨੂੰ ਸਾੜਨ ਦੀ ਜੋ ਕਿ ਕਿਸਾਨ ਨਹੀਂ, ਸਰਕਾਰ ਵੀ ਇਹਦਾ ਅਲਟੀਮੇਟਮ ਨਹੀਂ ਕਰਦੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਕੋਈ ਸਿਸਟਮ ਬਣਾ ਕੇ, ਕਿ ਵੱਡਾ ਸਟਰੈਂਥ ਬਣਾ ਕੇ ਇਸ ਤਰ੍ਹਾਂ ਕਰਾਂਗੇ ਕਿ ਕਿਸੇ ਨੂੰ ਅਸੀਂ ਜਿਹੜਾ ਨੇੜੇ ਵੀ ਨਹੀਂ ਲੱਗਣ ਦੇਵਾਂਗੇ ਰੈੱਡ ਐਂਟਰੀਆਂ ਕਰਨ ਦੇ, ਜਾਂ ਸਾਡੇ ਤੇ ਕੋਈ ਪਰਚੇ ਦਰਜ ਕਰਾਵੇ। ਇਸ ਤਰ੍ਹਾਂ ਦੀ ਸਕੀਮ ਅਸੀਂ ਮੀਟਿੰਗ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਵਾਂਗੇ। ਸੋ ਨੀਤੀਆਂ ਨਾਲ ਜਿਹੜੀਆਂ ਮਾੜੀਆਂ ਨੀਤੀਆਂ ਹੈ, ਇੱਕ ਤਾਂ ਉਹਨੂੰ ਅੱਜ ਅਲਰਟ ਕੀਤਾ ਸੀ ਸਰਕਾਰ ਨੂੰ ਕਿ ਸਰਕਾਰ ਇਸ ਨੂੰ ਅਸੀਂ ਭੁੱਲੇ ਨਹੀਂ, ਕਿਉਂਕਿ ਜੇ ਅਸੀਂ ਪਿੱਛੇ 4 ਸਾਲ ਸਾਡਾ ਜੋ ਅਸੀਂ ਸੰਘਰਸ਼ ਕੀਤਾ ਭੁੱਲੇ ਨਹੀਂ, ਅਸੀਂ ਨਵਾਂ ਸੰਘਰਸ਼ ਵੀ ਕਰ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਮੀਟਿੰਗ ਕਰਕੇ ਮੈਂ ਸੰਯੁਕਤ ਮੋਰਚੇ ਦਾ ਮੈਂਬਰ ਹੋਣ ਦੇ ਨਾਤੇ ਕਹਾਂਗਾ ਕਿ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਪ੍ਰੋਗਰਾਮ ਉਲੀਕਾਂਗੇ ਜੋ ਸਾਡਾ ਕਿਸਾਨਾਂ ਨਾਲ ਇਸ ਕਿਸਾਨੀ ਮਸਲੇ ਤੇ ਜੋ ਵੱਡਾ ਹਮਲਾ ਹੋ ਰਿਹਾ ਸਰਕਾਰਾਂ ਦਾ, ਜੋ ਕਾਰਪੋਰੇਟਾਂ ਨਾਲ ਮਿਲ ਕੇ, ਉਹਨੂੰ ਮੁਕਾਬਲਾ ਕਰਨ ਵਾਸਤੇ ਇੱਕ ਤਾਂ ਉਹ ਹੈ, ਇੱਕ ਅਸੀਂ ਯਾਦ ਕਰ ਰਹੇ ਹਾਂ ਪੁਰਾਣੇ ਸਮੇਂ ਨੂੰ ਜੋ ਸਾਡੇ ਨਾਲ ਇੱਕ ਸਾਲ ਉੱਤੇ ਬੀਤਿਆ, ਉਹਨੂੰ ਯਾਦ ਕਰਨ ਵਾਸਤੇ ਅੱਜ ਦਾ ਜੋ ਪ੍ਰੋਗਰਾਮ ਸਾਰੇ ਦੇਸ਼ 'ਚ ਹੀ ਦਿੱਤਾ ਜਾ ਰਿਹਾ ਹੈ। ਸੋ ਉਸ ਤਹਿਤ ਹੀ ਸਾਰੇ ਇਕੱਠੇ ਹੋਏ ਹਾਂ। ਸੰਯੁਕਤ ਮੋਰਚਾ, ਟ੍ਰੇਡ ਯੂਨੀਅਨ ਔਰ ਸਾਰੇ ਜੋ ਸਾਡੇ ਸਾਥੀ ਇੱਥੇ ਆਏ ਨੇ, ਉਹ ਸਾਰੇ ਸਾਡੇ ਨਾਲ ਰਲ ਕੇ ਵੱਡਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ।